ਛੱਡਿਓ, ਗੁਰੂ ਦਾ ਪੱਲਾ ਨਾ ਛੱਡਿਓ। ਵੀ ਜਦੋਂ ਗੁਰੂ ਨਾਲੋਂ ਟੁੱਟ ਜਾਈਏ ਫਿਰ ਕਿਸੇ ਪਾਸੇ ਤੇ ਨਹੀਂ ਰਹੀਦਾ। ਸਾਖੀਕਾਰ ਸਤਿਗੁਰਾਂ ਦਾ ਜੀਵਨ ਦੁਹਰਾਉਂਦਾ ਹੋਇਆ ਇੱਕ ਸਾਖੀ ਬਿਆਨ ਕਰਦਾ। ਕੀ ਕਹਿੰਦਾ? ਕਹਿੰਦਾ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਨਦੀ ਦੇ ਕੰਢੇ ਬੈਠੇ। ਸੁਣਿਓ, ਆਪਾਂ ਵਿਚਾਰ ਇੱਥੇ ਹੀ ਲੈ ਕੇ ਆਉਣੀ ਹੈ ਵੀ ਗੁਰੂ ਦੇ ਨਾਲੋਂ ਦੂਰ ਹੋਇਆ ਕੀ ਬਣਦਾ ਹੈ। ਕਹਿੰਦੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਦੀ ਦੇ ਕੰਢੇ ਬੈਠੇ, ਹੱਥ ਦੇ ਵਿੱਚ ਇੱਕ ਪੱਥਰ ਫੜਿਆ, ਪੱਥਰ ਪੱਥਰ ਫੜਿਆ ਤੇ ਐ ਵਗਾ ਕੇ ਨਦੀ 'ਚ ਪਾਣੀ 'ਚ ਸੁੱਟ ਦਿੱਤਾ, ਪਾਣੀ 'ਚ ਸੁੱਟ ਦਿੱਤਾ। ਤੇ ਜਦੋਂ ਪਾਣੀ 'ਚ ਸੁੱਟਿਆ ਪੱਥਰ, ਤੇ ਪੱਥਰ ਡੁੱਬ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬੈਠੇ ਸਿੱਖਾਂ ਨੂੰ ਪੁੱਛਦੇ, ਸੰਗਤ ਨੂੰ, ਕਹਿੰਦੇ ਭਾਈ ਵੀ ਮੈਂ ਇਹ ਪੁੱਛਣਾ ਆ ਵੀ ਆ ਜਿਹੜਾ ਪੱਥਰ ਸੀ, ਜਿਹੜਾ ਮੇਰੇ ਹੱਥ 'ਚ ਪੱਥਰ ਫੜਿਆ ਸੀ, ਮੈਂ ਪਾਣੀ 'ਚ ਸੁੱਟਿਆ ਤੇ ਡੁੱਬ ਕਿਉਂ ਗਿਆ, ਪਾਣੀ 'ਚ ਡੁੱਬ ਕਿਉਂ ਗਿਆ? ਤੇ ਸਾਧ ਸੰਗਤ ਜੀ ਕਈ ਵਿੱਚੋਂ ਜਵਾਬ ਦਿੰਦੇ, ਕਹਿੰਦੇ ਮਹਾਰਾਜ ਇਹ ਪੱਥਰ ਸੀ, ਭਾਰਾ ਸੀ ਤੇ ਪਾਣੀ 'ਚ ਡੁੱਬ ਗਿਆ, ਇਹਨੇ ਡੁੱਬਣਾ ਹੀ ਸੀ। ਕੋਈ ਕਿਵੇਂ ਜਵਾਬ ਦੇਵੇ, ਕੋਈ ਕਿਵੇਂ। ਤੇ ਸਤਿਗੁਰੂ ਪਾਤਸ਼ਾਹ ਜੀ ਕੋਲ ਬੈਠੇ ਕਵੀ ਭਾਈ ਨੰਦ ਲਾਲ ਜੀ, ਉਹਨਾਂ ਨੂੰ ਪੁੱਛਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਭਾਈ ਨੰਦ ਲਾਲ ਤੂੰ ਦੱਸ ਵੀ ਅਸੀਂ ਪੁੱਛ ਰਹੇ ਹਾਂ ਵੀ ਇਹ ਪੱਥਰ ਸਾਡੇ ਹੱਥ 'ਚ ਫੜਿਆ ਸੀ ਤੇ ਅਸੀਂ ਪਾਣੀ 'ਚ ਸੁੱਟਿਆ ਤੇ ਡੁੱਬ ਕਿਉਂ ਗਿਆ? ਤੇ ਗੁਰਮੁਖ ਪਿਆਰਿਓ, ਭਾਈ ਨੰਦ ਲਾਲ ਜੀ ਨਾ ਐ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਖੜ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਾਤਸ਼ਾਹ ਮੇਰੀ ਸਮਝ ਦੇ ਅਨੁਸਾਰ, ਜਿਹੜੀ ਮੇਰੀ ਸੋਝੀ ਹੈ ਨਾ, ਭਾਈ ਨੰਦ ਲਾਲ ਜੀ ਕਹਿੰਦੇ, ਕਹਿੰਦੇ ਮੇਰੀ ਸਮਝ ਦੇ ਅਨੁਸਾਰ ਜਿਵੇਂ ਪੱਥਰ ਤੁਹਾਡੇ ਹੱਥੋਂ ਦੇ ਹੱਥੋਂ ਛੁੱਟਿਆ, ਪਾਣੀ 'ਚ ਡਿੱਗਿਆ ਤੇ ਡੁੱਬ ਗਿਆ, ਕਹਿੰਦੇ ਮੇਰੀ ਸਮਝ ਏ ਵੀ ਜਿਹੜਾ ਤੁਹਾਡੇ ਹੱਥੋਂ ਡਿੱਗ ਪਿਆ ਨਾ, ਕਹਿੰਦੇ ਉਹ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੀ ਮੇਰੀ ਸਮਝ ਏ ਇੰਨੀ ਕੁ ਵੀ ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਨਾ, ਤੁਹਾਡੇ ਹੱਥੋਂ ਡਿੱਗ ਪਿਆ, ਕਹਿੰਦੇ ਉਹ ਅੱਜ ਵੀ ਡੁੱਬੇਗਾ ਤੇ ਕੱਲ੍ਹ ਵੀ ਡੁੱਬੇਗਾ। ਤੇ ਗੁਰੂ ਨਾਲੋਂ ਟੁੱਟਿਆ, ਗੁਰੂ ਕੋਲੋਂ ਦੂਰ ਹੋਇਆ, ਸਾਧ ਸੰਗਤ ਜੀ ਆਹ ਕੁਝ ਬਣਦਾ ਹੈ। ਕਦੇ ਵੀ ਗੁਰੂ ਦਾ ਲੜ ਨਾ ਛੱਡਿਓ, ਕਦੇ ਵੀ ਗੁਰੂ ਦਾ ਪੱਲਾ ਨਾ ਛੱਡਿਓ।